ਹੈਲੋ ਫਰੈਂਡਸ, ਹੋਵੇ ਕਿ ਸਾਰੇ ਠੀਕ ਹੋਵੋਗੇ। ਆਪਣੀ ਕਲਾਸ ਇਹ ਉਣਾਹਠ ਚੁਰਾਨਵੇਂ ਪੇਪਰ ਦੇ ਲਈ ਹੈ। ਅੱਜ ਆਪਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਬਾਰੇ ਪੜ੍ਹਾਂਗੇ, ਇਸ ਦੇ ਵਿੱਚ ਕੀ ਕੀ ਆ ਜਾਂਦਾ ਗਾ। ਆਪਾਂ ਵੀਡੀਓ ਸਟਾਰਟ ਕਰਦੇ ਹਾਂ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਕੁੱਲ ਪੰਨੇ ਕਿੰਨੇ ਨੇ? ਚੌਦਾਂ ਸੌ ਤੀਹ ਨੇ। ਪੇਪਰ ਦੇ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਕੁੱਲ ਪੰਨੇ ਆ ਜਾਣ, ਅੰਗ ਆ ਜਾਣ, ਤਾਂ ਤੁਸੀਂ ਨੇ ਟਿੱਕ ਚੌਦਾਂ ਸੌ ਤੀਹ ਲਾ ਕੇ ਆਉਣਾ ਗਾ। ਨੈਕਸਟ ਹੈਗਾ ਗਾ, ਗੁਰੂ ਗ੍ਰੰਥ ਸਾਹਿਬ ਵਿੱਚ ਕੁੱਲ ਸ਼ਬਦ ਕਿੰਨੇ ਨੇ? ਤਾਂ ਦੋ ਹਜ਼ਾਰ ਛੱਬੀ ਨੇ। ਨੈਕਸਟ ਹੈਗਾ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਕੁੱਲ ਰਾਗ ਕਿੰਨੇ ਨੇ? ਤਾਂ ਇਕੱਤੀ ਰਾਗ ਤੁਸੀਂ ਨੇ ਯਾਦ ਰੱਖਣਾ। ਨੈਕਸਟ ਪੁੱਛ ਲੈਣਗੇ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਵਿੱਚ ਕੁੱਲ ਅਸ਼ਟਪਦੀਆਂ ਕਿੰਨੀਆਂ ਨੇ? ਤਾਂ ਅਸ਼ਟਪਦੀਆਂ ਤੀਹ ਨੇ ਅਤੇ ਕੁੱਲ ਰਾਗ ਇਕੱਤੀ ਨੇ। ਨੈਕਸਟ ਹੈਗਾ, ਸ੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਕੁੱਲ ਵਾਰਾਂ ਕਿੰਨੀਆਂ ਨੇ? ਤਾਂ ਆਨਸਰ ਹੈਗਾ ਬਾਈ। ਸ੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਕੁੱਲ ਵਾਰਾਂ ਦੀ ਗਿਣਤੀ ਬਾਈ ਹੈ। ਨੈਕਸਟ ਹੈਗਾ ਗਾ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਵਿੱਚ ਕੁੱਲ ਪੌੜੀਆਂ ਕਿੰਨੀਆਂ ਨੇ? ਤਾਂ ਪੌੜੀਆਂ ਹੈਗੀਆਂ ਨੇ ਚਾਰ ਸੌ ਇਕਹੱਤਰ। ਸ੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਕੁੱਲ ਸ਼ਲੋਕ ਕਿੰਨੇ ਨੇ? ਤਾਂ ਸ਼ਲੋਕ ਹੈਗੇ ਨੇ ਛੇ ਸੌ ਚੌਂਹਠ। ਨੈਕਸਟ ਹੈਗਾ, ਸ੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਕਿੰਨੇ ਗੁਰੂ ਸਾਹਿਬਾਨਾਂ ਦੀ ਬਾਣੀ ਦਰਜ ਹੈ? ਤਾਂ ਗੁਰੂ ਸਾਹਿਬਾਨਾਂ ਦੀ ਬਾਣੀ ਛੇ ਦੀ ਦਰਜ ਹੈ। ਛੇ ਗੁਰੂ ਸਾਹਿਬਾਨ ਕਿਹੜੇ ਕਿਹੜੇ ਨੇ, ਉਹਨਾਂ ਦੇ ਨਾਮ ਵੀ ਤੁਸੀਂ ਯਾਦ ਰੱਖਣਾ। ਸ੍ਰੀ ਗੁਰੂ ਨਾਨਕ ਦੇਵ ਜੀ, ਸ੍ਰੀ ਗੁਰੂ ਅੰਗਦ ਦੇਵ ਜੀ, ਸ੍ਰੀ ਗੁਰੂ ਅਮਰਦਾਸ ਜੀ, ਸ੍ਰੀ ਗੁਰੂ ਰਾਮਦਾਸ ਜੀ, ਸ੍ਰੀ ਗੁਰੂ ਅਰਜਨ ਦੇਵ ਜੀ ਅਤੇ ਸ੍ਰੀ ਗੁਰੂ ਗੁਰੂ ਤੇਗ ਬਹਾਦਰ ਜੀ। ਇਹ ਤੁਸੀਂ ਸਾਰੇ ਗੁਰੂ ਸਾਹਿਬਾਨਾਂ ਦੇ ਨਾਮ ਯਾਦ ਰੱਖਣਾ। ਨੈਕਸਟ ਹੈਗਾ, ਕਿੰਨੇ ਸਿੱਖਾਂ ਦੀ ਬਾਣੀ ਸ੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਦਰਜ ਹੈ? ਤਾਂ ਕਿੰਨੇ ਸਿੱਖਾਂ ਦੀ ਬਾਣੀ ਦਰਜ ਹੈ? ਤਿੰਨ ਦੀ। ਤਿੰਨ ਕਿਹੜੇ ਕਿਹੜੇ ਨੇ? ਸੱਤਾ, ਬਲਵੰਡ, ਭਾਈ ਮਰਦਾਨਾ ਜੀ। ਨੈਕਸਟ ਹੈਗਾ, ਸ੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਕਿੰਨੇ ਭਗਤਾਂ ਦੀ ਬਾਣੀ ਦਰਜ ਹੈ? ਤਾਂ ਪੰਦਰਾਂ ਭਗਤਾਂ ਦੀ ਬਾਣੀ ਸ੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਦਰਜ ਹੈ। ਸਾਨੂੰ ਕੁਐਸਚਨ ਇਹ ਵੀ ਬਣ ਸਕਦਾ ਵੀ ਸ੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਜਿਹੜੇ ਪੰਦਰਾਂ ਭਗਤਾਂ ਦੀ ਬਾਣੀ ਦਰਜ ਹੈ, ਇਹ ਕਿਸ ਰੂਪ ਵਿੱਚ ਦਰਜ ਹੈ? ਤੇ ਤੁਸੀਂ ਯਾਦ ਰੱਖਣਾ, ਇਹ ਸ਼ਬਦਾਂ ਦੇ ਰੂਪ ਵਿੱਚ ਦਰਜ ਹੈ। ਕਿੰਨੇ ਸ਼ਬਦ ਨੇ? ਤਿੰਨ ਸੌ ਉਣੰਜਾ। ਨੈਕਸਟ ਹੈਗਾ, ਕਿੰਨੇ ਭੱਟਾਂ ਦੀ ਬਾਣੀ ਸ੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਦਰਜ ਹੈ? ਤਾਂ ਗਿਆਰਾਂ ਭੱਟਾਂ ਦੀ ਬਾਣੀ ਹੈ ਜਿਹੜੀ ਸ੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਦਰਜ ਹੈ। ਅਤੇ ਪੰਦਰਾਂ ਭੱਟਾਂ ਨੇ ਕੀ ਲਿਖਿਆ ਸੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ? ਬਾਣੀ ਲਿਖੀ ਤੀ ਸਵਈਏ। ਕਿੰਨੇ ਲਿਖੇ ਸੀ? ਇੱਕ ਸੌ ਤੇਈ ਸਵਈਏ ਜਿਹੜੇ ਸ੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਦਰਜ ਨੇ। ਨੈਕਸਟ ਆਪਾਂ ਪੜ੍ਹਦੇ ਹਾਂ, ਪਹਿਲਾ ਰਾਗ ਕਿਹੜਾ ਹੈ ਸ੍ਰੀ ਗੁਰੂ ਗ੍ਰੰਥ ਸਾਹਿਬ ਵਿੱਚ? ਸ਼੍ਰੀ ਰਾਗ ਆ ਅਤੇ ਆਖਰੀ ਰਾਗ ਹੈਗਾ ਜੈਜਾਵੰਤੀ ਰਾਗ। ਇਹ ਤੁਸੀਂ ਦੋਨੇ ਰਾਗ ਯਾਦ ਰੱਖਣੇ ਨੇ।
ਹੁਣ ਆਪਾਂ ਅੱਗੇ ਪੜ੍ਹ ਲੈਂਦੇ ਹਾਂ। ਸ੍ਰੀ ਗੁਰੂ ਗ੍ਰੰਥ ਸਾਹਿਬ ਆ ਜਿਹੜਾ ਸਿੱਖਾਂ ਦੇ ਗਿਆਰ੍ਹਵੇਂ ਗੁਰੂ ਮੰਨੇ ਜਾਂਦੇ ਨੇ। ਗੁਰੂ ਗ੍ਰੰਥ ਸਾਹਿਬ ਜੀ ਦੇ ਲਿਖਾਰੀ ਕੌਣ ਸੀ? ਭਾਈ ਮਨੀ ਸਿੰਘ ਜੀ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਲਿਖਾਈ ਕਿਸ ਲਿਪੀ ਦੇ ਵਿੱਚ ਕੀਤੀ ਗਈ ਸੀ? ਉਹ ਗੁਰਮੁਖੀ ਲਿਪੀ ਦੇ ਵਿੱਚ ਕੀਤੀ ਗਈ ਸੀ। ਤੇ ਨੈਕਸਟ ਆ ਗਿਆ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਹਿਲੇ ਲਿਖਾਰੀ ਪੁੱਛ ਲੈਣ ਤਾਂ ਬਾਬਾ ਬੁੱਢਾ ਜੀ ਲਾਉਣਾ, ਜੇ ਵੈਸੇ ਲਿਖਾਰੀ ਪੁੱਛ ਲੈਣ ਤਾਂ ਭਾਈ ਮਨੀ ਸਿੰਘ ਜੀ ਲਾਉਣਾ। ਹੁਣ ਕੁਝ ਐਕਸਟਰਾ ਪੜ੍ਹ ਲੈਂਦੇ ਹਾਂ ਵੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਪਹਿਲਾਂ ਤਾਂ ਮੂਲ ਮੰਤਰ ਆਉਂਦਾ ਗਾ, ਏਕ ਓੰਕਾਰ ਸਤਿਨਾਮ ਕਰਤਾ ਪੁਰਖ ਵਾਲਾ, ਤੇ ਫਿਰ ਉਸ ਤੋਂ ਬਾਅਦ ਪਹਿਲਾ ਸ਼ਲੋਕ ਆਉਂਦਾ ਗਾ। ਸ਼ਲੋਕ ਕਿਹੜਾ ਗਾ? ਆਦਿ ਸੱਚ ਜੁਗਾਦਿ ਸੱਚ। ਅੱਜ ਦੀ ਵੀਡੀਓ ਆਪਣੀ ਇੱਥੋਂ ਤੱਕ ਹੀ ਸੀ। ਜੇ ਵੀਡੀਓ ਤੁਹਾਨੂੰ ਵਧੀਆ ਲੱਗੀ, ਲਾਈਕ ਸ਼ੇਅਰ ਜ਼ਰੂਰ ਕਰਨਾ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ। ਧੰਨਵਾਦ।